ਆਓ ਸਿੱਧੂ ਮੂਸੇ ਵਾਲਾ, ਦੇਖ ਅੱਗ ਕਿੰਨੀ ਨੇਮ ਚ। ਜਦੋਂ ਦਾ ਮੈਂ ਆਇਆ ਸਾਰੇ ਬਾਹਰ ਹੋਏ ਗੇਮ ਚੋਂ। ਮਨੀ ਔਨ my mind, ਕੋਈ ਹੋਰ ਨਹੀਂ ਓ ਏਮ ਚ। ਵੈਰੀ ਟੰਗੇ ਕੰਧਾਂ ਉੱਤੇ ਚੜ੍ਹ ਕੇ ਫਰੇਮ ਚ। ਕੋਈ
ਵੇਖ ਕੇ ਮਹਿਲਾਂ ਮੇਰੀਆਂ, ਮੇਰੇ ਚਿੱਤ ਵਿੱਚ ਵੈਲ, ਪੂਰਨ ਜਾ ਕੇ ਸਾਧੂ ਨੇ ਲੱਭਣੇ। ਪੂਰਨ ਜਾ ਕੇ ਸਾਧੂ ਨੇ ਲੱਭਣੇ ਵਾਸਤੇ ਔਰਤਾਂ ਲੱਖ ਕਰੋੜ। ਹਾਏ ਨੀ ਰਾਜਾ ਗਰਜਿਆ। ਲੈ ਜੀ ਐ ਨੀ ਰਾਜਾ ਗਰਜਿਆ, ਉਦਣ ਤਰਲਤ ਦਿੰਦਾ ਧਾਰ ਜੀ, ਤੇਰੇ ਅੱਗੋਂ ਨੀ ਕਰਦਾ ਨੌਕਰੀ। ਮੇਰੀਆਂ ਸਾਰੀਆਂ ਕਮਾਈਆਂ ਫੇਲ, ਘੱਲ ਦੀ ਕਿਸੇ ਮਾਮਾ ਨੂੰ ਬਣ ਕੇ ਫੌਜਾਂ ਦਾ ਸਰਦਾਰ ਜੀ। ਪੰਜੇ ਦੇ ਦੋ ਕੱਪੜੇ, ਪੰਜੇ ਦੇ ਦੋ ਕੱਪੜੇ, ਗੁਰ ਪੰਜੇ ਦੇ ਦੋ ਹਥਿਆਰ। ਨਾ ਰੰਡਾ ਰਣ ਜਿੱਤ ਕੇ ਉਹਨੂੰ ਆਂਦੇ ਨੂੰ ਦਿੰਦੇ ਮਾਰ। ਨਾ ਰੰਡਾ ਰਣ ਜਿੱਤ ਕੇ ਉਹਨੂੰ ਆਂਦੇ ਨੂੰ ਦਿੰਦੇ ਮਾਰ ਜੀ, ਉਹਨੂੰ ਆਉਂਦੇ ਨੂੰ ਦਿੰਦੇ ਮਾਰ ਜੀ।